ਅਖਬਾਰ ਕਿੱਥੇ ਹੈ? ਸੂਬੇ ਵਿੱਚ ਕੱਲ੍ਹ ਹਰ ਉਸ ਵਿਅਕਤੀ ਦੀ ਜ਼ੁਬਾਨ ਉੱਤੇ ਇਹ ਸਵਾਲ ਸੀ ਜੋ ਸਵੇਰੇ ਸਵੇਰੇ ਅਖਬਾਰ ਪੜ੍ਹਨ ਦਾ ਸ਼ੌਕੀਨ ਹੈ। ਦਰਅਸਲ ਪੰਜਾਬ ਪੁਲਿਸ ਨੇ ਕੱਲ੍ਹ ਤੜਕੇ ਅਖਬਾਰਾਂ ਦੀ ਸਪਲਾਈ ਲੈ ਕੇ ਜਾ ਰਹੀਆਂ ਗੱਡੀਆਂ ਨੂੰ ਚੈਕਿੰਗ ਦੇ ਨਾਂ ਤੇ ਰੋਕ ਲਿਆ। ਕਈ ਗੱਡੀਆਂ ਤੋਂ ਅਖਬਾਰਾਂ ਉਤਾਰ ਕੇ ਸੜਕ ਉੱਤੇ ਰੱਖ ਦਿੱਤੀਆਂ ਗਈਆਂ, ਜਦਕਿ ਕਈ ਗੱਡੀਆਂ ਸਿੱਧੀਆਂ ਥਾਣੇ ਵਿੱਚ ਲਿਜਾਈਆਂ ਗਈਆਂ। ਅਖਬਾਰਾਂ ਵਾਲੀਆਂ ਗੱਡੀਆਂ ਦੇ ਡਰਾਈਵਰਾਂ ਦੇ ਮੋਬਾਈਲ ਫੋਨ ਤੱਕ ਖੋਹ ਲਏ ਗਏ ਅਤੇ ਮੁੱਖ ਸੜਕਾਂ ਉੱਤੇ ਖੜ੍ਹੇ ਪੁਲਿਸ ਗੱਡੀਆਂ ਵਿੱਚ ਪਏ ਅਖਬਾਰਾਂ ਦੇ ਬੰਡਲਾਂ ਨੂੰ ਫਰੋਲਦੀ ਰਹੀ। ਪੁਲਿਸ ਬੁਲਾਰੇ ਨੇ ਦੇਰ ਰਾਤ ਸਪਸ਼ਟ ਕੀਤਾ ਕਿ ਪੁਲਿਸ ਨੂੰ ਖੁਫੀਆ ਇਨਪੁਟ ਮਿਲੀ ਸੀ ਕਿ ਅਖਬਾਰ ਲਿਜਾਣ ਵਾਲੀਆਂ ਗੱਡੀਆਂ ਦੇ ਵਿੱਚ ਹਥਿਆਰਾਂ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਹੋ ਰਹੀ ਹੈ। ਇਸੇ ਸ਼ੱਕ ਦੇ ਆਧਾਰ ਤੇ ਸੂਬੇ ਭਰ ਵਿੱਚ ਕੱਲ੍ਹ ਅਖਬਾਰ ਲਿਜਾਣ ਵਾਲੀਆਂ ਗੱਡੀਆਂ ਦੀ ਚੈਕਿੰਗ ਕੀਤੀ ਗਈ। ਬੁਲਾਰੇ ਨੇ ਇਸ ਗੱਲ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ ਕਿ ਕੱਲ੍ਹ ਦੀ ਇਸ ਕਾਰਵਾਈ ਦੇ ਚੱਲਦਿਆਂ ਸੂਬੇ ਵਿੱਚ ਵਾਸੀਆਂ ਨੂੰ ਅਖਬਾਰ ਦੇਰ ਨਾਲ ਮਿਲੇ ਅਤੇ ਕਿਹਾ ਗਿਆ ਕਿ ਭਵਿੱਖ ਵਿੱਚ ਇਹ ਯਕੀਨੀ ਬਣਾਇਆ ਜਾਵੇਗਾ ਕਿ ਇਹੋ ਜਿਹੀ ਕਾਰਵਾਈ ਦੌਰਾਨ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।